ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਨੂੰ ਜੀ ਭੈਣ ਦਾ ਕਮੈਂਟ ਆਇਆ ਸੀਗਾ, ਉਹਨਾਂ ਨੇ ਕਿਹਾ ਸੀਗਾ, ਕਹਿੰਦੀ ਦੀਦੀ ਵੀ ਜਦੋਂ ਸਫਾਈ ਕਰ ਲਈ ਤੁਸੀਂ ਸਾਨੂੰ ਵੀ ਰੂਮ ਦਿਖਾਓ, ਸਾਨੂੰ ਕਿਵੇਂ ਦਾ ਹੋ ਗਿਆ ਸਫਾਈ ਕਰੇ ਤੋਂ ਬਾਅਦ, ਤੇ ਵੀ ਜਿਹੜਾ ਕਲੀਨਿੰਗ ਕਰੀਏ ਸਾਨੂੰ ਦਿਖਾਓ ਵੀ ਕਿਵੇਂ ਦਾ ਲੱਗ ਰਿਹਾ ਹੁਣ। ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਨੂੰ ਆਪਾਂ ਦਿਖਾਉਣੇ ਆ, ਤੇ ਕਿਉਂਕਿ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਨਹੀਂ ਗਿਆ ਜੀ, ਮੇਰੇ ਚੇਤਾ ਹੀ ਭੁੱਲ ਗਿਆ, ਦਿਮਾਗ ਚੋਂ ਨਿਕਲ ਗਿਆ। ਤੇ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਦਿਖਾਉਣੇ ਆ, ਤੇ ਫਿਰ ਇਹ ਤੋਂ ਬਾਅਦ ਹੁਣ ਆਪਾਂ ਦੋ ਵਾਲੀ ਚਾਹ ਧਰ ਰੱਖੀ ਆ, ਦੋ ਵਾਲੀ ਚਾਹ ਧਰ ਕੇ ਪੀ ਪੂ ਕੇ ਫਿਰ ਦੋ ਮੰਜਿਆਂ ਦੇ ਚਾਦਰਾਂ ਲਾਤੀਆਂ ਸੀਗੀਆਂ, ਦੋ ਮੰਜਿਆਂ ਤੇ ਰਹਿੰਦੀਆਂ ਚਾਦਰਾਂ ਲਾਉਣ ਵਾਲੀਆਂ, ਦੋ ਦੋ ਦੇ ਨਹੀਂ ਤਿੰਨ ਦੇ ਰਹਿੰਦੀਆਂ। ਮੈਂ ਕਿਹਾ ਚਾਹ ਚੂਹ ਪੀ ਕੇ ਫਿਰ ਲਾਉਣੇ ਆ। ਤੇ ਆਪਾਂ ਤੁਹਾਨੂੰ ਪਹਿਲਾਂ ਰੂਮ ਦਿਖਾਉਣੇ ਆ। ਲਓ ਜੀ, ਆਪਣਾ ਰੂਮ ਹੈ ਜਿਹੜਾ ਕਿ ਐਵੇਂ ਦਾ ਹੋ ਗਿਆ। ਆਪਾਂ ਪ੍ਰੈਸ ਟੇਬਲ ਇੱਧਰ ਲਾਤਾ, ਤੇ ਫਰਿੱਜ ਆਪਾਂ ਜਦੋਂ ਆਪਣੀ ਰਸੋਈ ਦੀ ਛੱਤ ਸਹੀ ਕਰ ਲਈ ਆਪਾਂ ਉਦੋਂ ਫਰਿੱਜ ਰਸੋਈ 'ਚ ਹੀ ਲਾ ਦਾਂਗੇ। ਤੇ ਇਹ ਇੱਧਰ ਆਪਾਂ ਸ਼ੀਸ਼ਾ ਲਾਤਾ ਆਪਣਾ। ਲਓ ਜੀ, ਇਹਨੂੰ ਮੈਂ ਡੇਲੀ ਸਾਫ਼ ਕਰਦੀ ਹੁੰਦੀ ਹਾਂ ਤੇ ਵਧੀਆ ਪਿਆ। ਆਹ ਥੋੜ੍ਹਾ ਜਿਹਾ ਨਾ ਇਹਦੇ ਆਹ ਚੀਜ਼ ਆ ਜਿਹੜੀ ਇਹਦੇ ਇੱਥੇ ਨਾ ਵੀ ਪਲਾਈ ਜਿਹੀ ਲੱਗੀ ਹੋਈ ਸੀ, ਇਹ ਵੀ ਨਾ ਪਤਾ ਨਹੀਂ ਤਾਂ ਫੈਵੀਕੋਲ ਆ, ਪਤਾ ਨਹੀਂ ਗੂੰਦ ਗੂੰਦ ਆ ਉਹ ਹੈ। ਤੇ ਲਓ ਜੀ, ਇੱਥੇ ਆਪਾਂ ਆਪਣਾ ਸ਼ੀਸ਼ਾ ਲਾਤਾ, ਇੱਧਰ ਆਪਣੇ ਬੈੱਡ ਲਾਤੇ, ਦੋ ਮੰਜੇ ਇਹ ਵਾਲੇ ਖੜ੍ਹੇ ਆ, ਇਹਨਾਂ ਦੇ ਦੋਨਾਂ ਦੇ ਲਾਉਣੀਆਂ ਚਾਦਰਾਂ, ਇੱਕ ਬਾਹਰ ਖੜ੍ਹਾ ਉਹਦੇ ਲਾਉਣੀਆਂ। ਤੇ ਫਿਰ ਆਪਣਾ ਕੰਮ ਵੀ ਫਤਿਹ ਵਰਗੇ ਹੋ ਜਾਊਗਾ। ਤੇ ਉਹਦਾ ਫਰਿੱਜ ਆਪਾਂ ਥੋੜ੍ਹਾ ਟਾਈਮ ਹੀ ਹੋਇਆ ਸਾਫ਼ ਕਰਿਆ ਸੀਗਾ, ਤੇ ਪਰ ਫਿਰ ਵੀ ਆਪਣਾ ਫਰਿੱਜ ਬਸ ਕਰ ਲਾਂਗੇ ਦੀਵਾਲੀ ਤੋਂ ਪਹਿਲਾਂ ਸਾਫ਼। ਹਜੇ ਆਪਣੇ ਇੱਧਰ ਆਪਣਾ ਕੂਲਰ ਖੜ੍ਹਾ, ਇਹ ਜਸ਼ਨ ਦੇ ਡੈਡੀ ਸਾਫ਼ ਕਰਨਗੇ, ਕਿਉਂਕਿ ਇਹਦਾ ਜਿਹੜੀ ਪਿਛਲੀ ਸਾਈਡ ਖੁੱਲ੍ਹਦੀ ਹੈ ਉਹ ਨਟ ਲੱਗਿਆ, ਤੇ ਫਿਰ ਇਹ ਜਸ਼ਨ ਦੇ ਡੈਡੀ ਸਾਫ਼ ਕਰਨਗੇ। ਹੁਣ ਲਾਉਣਾ ਤਾਂ ਹੈ ਨਹੀਂ, ਸਾਫ਼ ਕਰਕੇ ਇਹਦੇ ਉੱਤੇ ਕਵਰ ਚੜ੍ਹਾ ਦਾਂਗੇ। ਤੇ ਇੱਕ ਮੰਜਾ ਆਪਣਾ ਆਹ ਵਾਲਾ ਜਿਹੜਾ ਇਹਦੇ ਰਹਿੰਦੀ ਆ ਕਵਰ ਚੜਾਉਂਗੀ ਅੱਜ ਮੈਂ ਤਿੰਨਾਂ ਦੇ। ਤੇ ਗੈਲਰੀ ਆਪਣੀ ਖਾਲੀ ਖਾਲੀ ਹੋ ਗਈ, ਕਿਹੜਾ ਟਰੈਕਟਰ ਹੈ ਨਹੀਂ ਨਾ। ਤੇ ਇੱਧਰ ਆਪਣਾ ਆਹ ਵਾਲਾ ਰੂਮ ਪੇਟੀਆਂ ਵਾਲਾ, ਇੱਧਰ ਆਪਣੇ ਸਾਰੀ ਫੈਮਿਲੀ ਦੇ ਬਿਸਤਰੇ ਜਿਹੜੇ ਹੁੰਦੇ ਆ। ਤੇ ਆਹ ਵੱਡੀ ਪੇਟੀ ਦਾ ਤੇ ਛੋਟੀ ਪੇਟੀ ਦਾ ਹੁਣ ਐਤਕੀਂ ਸਲਾਹ ਹੈਗੀ ਆ ਵੀ ਆਪਾਂ ਕਵਰ ਲੈ ਕੇ ਆਵਾਂਗੇ। ਤੇ ਇੱਧਰ ਕੁਰਸੀਆਂ ਕਰਸੀਆਂ ਢੱਕਤੀਆਂ। ਤੇ ਇੱਧਰ ਆਪਣਾ ਆਹ ਟੀ ਵੀ ਪਿਆ ਜੀ, ਇਹ ਹੁਣ ਕੋਈ ਦੇਂਦਾ ਤਾਂ ਹੈ ਨਹੀਂ ਹੈ ਨਾ, ਤੇ ਕਿਉਂਕਿ ਸਾਰਿਆਂ ਦੇ ਚਾਰ ਫੋਨ ਆ ਘਰੇ। ਤੇ ਹੁਣ ਸਲਾਹ ਸਾਨੂੰ ਵੀ ਅਸੀਂ ਦੇ ਆਵਾਂਗੇ ਟੀ ਵੀ ਨੂੰ, ਕੀ ਕਰਨਾ ਵੀ ਜਦੋਂ ਜਿੱਦੇ ਵਾਹਿਗੁਰੂ ਦੀ ਵੀ ਕਿਰਪਾ ਹੋਈ ਉੱਦੇ ਆਪਾਂ ਐਲ ਈ ਡੀ ਲੈ ਕੇ ਆਵਾਂਗੇ। ਤੇ ਇਸ ਤਰ੍ਹਾਂ ਇਹ ਰੂਮ ਹੋ ਗਿਆ। ਤੇ ਰਸੋਈ ਆਪਣੀ ਤੁਹਾਨੂੰ ਆਪਾਂ ਦਿਖਾਈ ਦਿੱਤੀ ਸੀ। ਤੇ ਇੱਧਰ ਟੀਨਾ ਟੂਨਾ ਵਾਲਾ ਸਾਰਾ ਚਾਦਰਾਂ ਹਜੇ ਅੱਜ ਧੋਤੀਆਂ ਜਿਹੜੀਆਂ ਕੱਲ੍ਹ ਧੋਤੀਆਂ ਸੀ ਲਾਤੀਆਂ, ਅੱਜ ਧੋਤੀਆਂ ਜਿਹੜੀਆਂ ਹੁਣ ਲਾਉਂਗੀ। ਤੇ ਬਸ ਆਹ ਤਾਂ ਆਪਣਾ ਤੁਹਾਨੂੰ ਰੋਜ਼ ਹੀ ਦਿਖਾਉਣੇ ਆ ਕਚਰਾ। ਤੇ ਆਪਣੀ ਚਾਹ ਵੀ ਉਬਲੇ। ਇਹ ਹੈ ਜੀ ਆਪਣੀ ਰਸੋਈ। ਰਸੋਈ ਤਾਂ ਆਪਣੀ ਵੈਸੇ ਉਵੇਂ ਹੀ ਪਈ ਹੈ ਜਿਵੇਂ ਸੀਗੀ, ਕਿਉਂਕਿ ਡੱਬੇ ਥੋੜ੍ਹੇ ਜਿਹੇ ਬਾਹਰ ਨੇ। ਤੇ ਆਪਾਂ ਚਾਹ 'ਚ ਦਵਾ ਦਵ ਦੁੱਧ ਪਾ ਲਈਏ ਤੇ ਜਸ਼ਨ ਆਪਣਾ ਆਉਣ ਵਾਲਾ। ਲਓ ਜੀ, ਮੈਂ ਚੁੰਨੀ ਚੱਕੀ ਫਿਰਦੀ ਹਾਂ, ਮੈਂ ਉੱਥੇ ਧਰ ਕੇ ਆਉਂਦੀ ਸੀ ਇਹ ਮਸ਼ੀਨ ਤੇ। ਤੇ ਆਪਣੇ ਨਾ ਇੱਕ ਭੈਣ ਮੈਨੂੰ ਲੱਗਦਾ ਫੋਰਨ ਕੰਟਰੀ 'ਚੋਂ ਹੈ, ਤੇ ਉਹਨਾਂ ਦਾ ਅੱਜ ਕਮੈਂਟ ਆਇਆ, ਭੈਣ ਦਾ ਨਾਂ ਹੈਗਾ ਸੀ ਅਮਨ ਬੈਣੀਵਾਲ, ਬੈ ਅਮਨ ਬੈਣੀਵਾਲ ਨਾਂ ਤੋਂ ਆਈਡੀ ਦੀਦੀ। ਉਹ ਕਹਿੰਦੇ ਕਹਿੰਦੇ ਦੀਦੀ ਮੈਂ ਨਾ ਵੀ ਅੱਜ ਤੱਕ ਕਿਸੇ ਦਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਕਹਿੰਦੇ, ਤੇ ਵੀ ਖਾਸ ਕਰ ਕਹਿੰਦੇ ਜਿਹੜੇ ਬਲੌਗਿੰਗ ਕਰਦੇ ਆ ਉਹਨਾਂ ਦਾ ਤਾਂ ਬਿਲਕੁਲ ਵੀ ਨਹੀਂ ਸਬਸਕ੍ਰਾਈਬ ਕਰਿਆ। ਕਹਿੰਦੇ ਤੁਹਾਡੇ ਦੋਨੇ ਭੈਣਾਂ ਦਾ ਚੈਨਲ ਕਹਿੰਦੇ ਮੈਂ ਸਬਸਕ੍ਰਾਈਬ ਕਰਿਆ, ਕਿਉਂਕਿ ਕਹਿੰਦੇ ਤੁਹਾਡੇ ਬਲੌਗਾਂ ਦੇ ਵਿੱਚ ਇੰਨੀ ਜ਼ਿਆਦਾ ਸਿੰਪਲਸਿਟੀ ਹੁੰਦੀ ਆ, ਹੈ ਨਾ, ਸਾਰਾ ਕੰਮ ਚੁੱਲ੍ਹੇ ਚੌਂਕੇ 'ਤੇ ਕਰਨਾ। ਕਹਿੰਦੀ ਮੈਨੂੰ ਆਪਦੇ ਪੇਕੇ ਪਿੰਡ ਦੀ ਯਾਦ ਆ ਗਈ ਅਤੇ ਬਹੁਤ ਜ਼ਿਆਦਾ ਸੋਹਣਾ, ਕਹਿੰਦੀ ਤੁਹਾਡੇ ਬਲੌਗ ਬਹੁਤ ਜ਼ਿਆਦਾ ਮੈਨੂੰ ਸੋਹਣੇ ਲੱਗੇ ਆ ਦੀ। ਅਤੇ ਕਹਿੰਦੀ ਮੈਂ ਆਖਿਆ ਵੀ ਵੀ ਹਜੇ ਵੀ ਲੋਕ ਹੈ ਨਾ ਇੰਨੇ ਸਿੰਪਲ ਢੰਗ ਦੇ ਨਾਲ ਰਹਿੰਦੇ ਆ। ਅਤੇ ਬਹੁਤ ਬਹੁਤ ਧੰਨਵਾਦ ਭੈਣੇ, ਹੈ ਨਾ, ਬਹੁਤ ਬਹੁਤ thank you ਇੰਨਾ ਪਿਆਰ ਦੇਣ ਦੇ ਲਈ। ਅਤੇ ਬਾਕੀ ਜੀ ਆਪਾਂ ਜਿਵੇਂ ਰਹਿੰਦੇ ਹਾਂ ਹੈ ਨਾ, ਜਿਵੇਂ ਆਪਾਂ ਕੰਮ ਧੰਦੇ ਕਰਦੇ ਹਾਂ, ਜਿਵੇਂ ਆਪਣੀ ਬੋਲ ਬਾਣੀ ਹੈ, ਆਪਾਂ ਵਲੋਗ ਦੇ ਵਿੱਚ ਉਵੇਂ ਹੀ ਦਿਖਾਉਣੇ ਹੈਗੇ, ਹੈ ਨਾ। ਜੇ ਆਪਾਂ ਆਖੀਏ ਵੀ ਹਾਂ ਵੀ ਸ਼ੋਅ ਆਫ ਜਾਂ ਕਹੀ ਜਾਈਏ ਵੀ ਹਾਂ ਅਸੀਂ ਤਾਂ ਵੀ ਆਏ ਆਏ ਆ, ਕਿੰਨੇ ਕੁ ਦਿਨ ਕਰ ਲਾਂਗੇ? ਆਪਾਂ ਜੋ ਹੈਗੇ ਆ ਹੈ ਨਾ, ਉਹ ਹੈਗੇ ਆ, ਉਹੀ ਦਿਖਾਉਣੇ ਆ ਆਪਾਂ। ਕੋਈ ਉਹ ਨਹੀਂ ਹੈ ਨਾ ਵੀ ਵੀ ਕੋਈ ਦੋਗਲਾ ਨਹੀਂ ਗਾ, ਹੈ ਨਾ, ਵੀ ਦੋਗਲਾਪਣ ਹੈ ਨਹੀਂ ਗਾ ਵੀ ਹਾਂ ਵੀ ਵੀ ਆਫ ਕੈਮਰਾ ਆਪਾਂ ਕੁਛ ਹੋਰ ਆ, ਕੈਮਰਾ ਔਨ ਹੁੰਦੇ ਹੀ ਆਪਾਂ ਕੁਛ ਹੋਰ ਹੋ ਜਾਂਦੇ ਆ, ਉਵੇਂ ਹੈ ਨਹੀਂ। ਜੋ ਹੈਗੇ ਆ ਉਹੀ ਆ, ਠੀਕ ਆ, ਵੀ ਜਿਹੋ ਜਿਹੇ ਹੈਗੇ ਆ, ਜਿੰਨੇ ਜੋਗੇ ਚਲੋ ਵਾਹਿਗੁਰੂ ਨੇ ਦਿੱਤਾ ਹੈ ਨਾ, ਬਸ ਉਹ ਤੁਹਾਨੂੰ ਤੁਹਾਡੇ ਨਾਲ ਦਿਖਾ ਦਿੰਦੇ ਹਾਂ ਆਪਾਂ, ਸ਼ੇਅਰ ਕਰ ਦਿੰਦੇ ਹਾਂ। ਕੋਈ ਫੁਕਰਪੁਣਾ ਨਹੀਂ ਆਪਾਂ ਵੀ ਹਵਾਬਾਜ਼ੀ ਕਰੀ ਚੱਲੀਏ ਵੀ ਆਹ ਸਾਡੇ ਕੋਲ ਆਹ, ਅਸੀਂ ਆਏ ਰਹਿੰਦੇ ਆਏਂ, ਕਿਉਂ ਕਹੋ ਕਰੀਏ? ਜਿੰਨੇ ਜੋਗੇ ਹੈਗੇ ਆ, ਜਿਵੇਂ ਹੈਗੇ ਆ, ਖੁਸ਼ ਵੀ ਆ ਅਤੇ ਜਿੰਨੇ ਵਾਹਿਗੁਰੂ ਨੇ ਦਿੱਤਾ ਹੈ ਨਾ, ਉਹਦੀ ਰਜ਼ਾ ਦੇ ਵਿੱਚ ਖੁਸ਼ ਆ। ਅਤੇ ਬਾਕੀ ਭੈਣ ਦਾ ਬਹੁਤ ਬਹੁਤ ਧੰਨਵਾਦ ਹੈ ਨਾ ਇੰਨਾ ਜ਼ਿਆਦਾ ਪਿਆਰ ਦੇਣ ਲਈ। ਬਾਕੀ ਭੈਣਾਂ ਸਾਰੀਆਂ ਹੀ, ਸਾਰੇ ਹੀ ਭੈਣ ਭਰਾ ਹੈ ਨਾ ਆਪਣੇ ਨਾਲ ਜੁੜੇ ਹੋਏ ਆ ਜਿਹੜੇ, ਹੈ ਨਾ, ਸਾਰੇ ਹੀ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਆ, ਹੈ ਨਾ, ਤਾਂ ਵਧੀਆ ਲੱਗਦਾ ਜੀ, ਹੈ ਨਾ, ਕਮੈਂਟ ਪੜ੍ਹਦੇ ਆ ਜਦੋਂ ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਹੁਣ ਸੂ ਇੱਕ ਆਪਣੇ ਭੈਣ ਆ ਜਿਹੜੇ ਰਵਨੀਤ ਅਤੇ ਰਣਵੀਰ ਨਾਂ 'ਤੇ ਆਈਡੀ, ਉਹ ਪੁੱਛਦੇ ਸੀ, ਕਹਿੰਦੇ ਦੀਦੀ ਸੂਟ ਸੂਟ ਦੀਦੀ ਆਪਣਾ ਵੀ ਜਿਹੜਾ ਨੀਡਲ ਵਰਕ ਵੀ ਆਪਣਾ ਕਢਾਈ ਵਾਲਾ ਕੰਮ ਤਾਂ ਕੰਪਲੀਟ ਹੋ ਗਿਆ। ਅਤੇ ਮੈਂ ਆਖਿਆ ਵੀ ਹੁਣ ਦੀਵਾਲੀ ਤੋਂ ਬਾਅਦ ਹੀ ਸਟਿਚ ਕਰ ਲੂੰਗੀ, ਕਾਹਨੂੰ ਛੇੜਨਾ। ਇੱਕ ਤਾਂ ਇੱਕ ਤਾਂ ਸਾਡਾ ਦੋ ਚਿੱਤਾ ਜੀ ਹੋ ਰਿਹਾ ਵੀ ਨਰਮਾ ਚੁੱਕ ਲਈਏ, ਵੀ ਆਪਣੇ ਸ਼ਨੀਵਾਰ ਨੂੰ ਪਾਣੀ ਲਾਇਆ ਨਰਮੇ ਨੂੰ, ਅਤੇ ਵੀ ਆਏਂ ਆ ਵੀ ਇੱਕ ਵੀ ਅੱਜ ਹੋ ਗਿਆ, ਅੱਜ ਸੋਮਵਾਰ ਹੋ ਗਿਆ, ਦੋ ਦਿਨ ਤਾਂ ਹੋ ਗਏ, ਵੀ ਕੱਲ੍ਹ ਨੂੰ ਮੰਗਲਵਾਰ ਹੈ, ਵੀ ਕੱਲ੍ਹ ਦਾ ਦਿਨ ਜਾਂ ਬੁੱਧਵਾਰ ਨੂੰ ਜਿਵੇਂ ਆਪਾਂ ਨਰਮਾ ਚੁਗਣ ਲੱਗ ਜਾਈਏ, ਅਤੇ ਵੀ ਜੇ ਹੋ ਸਕੇ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਨਿਬੇੜ ਦਈਏ, ਹੈ ਨਾ। ਦੋ ਚਿੱਤਾ ਜੀ ਜਾ ਹੋ ਰਿਹਾ ਗਾ ਅਤੇ ਦੇਖਦੇ ਹਾਂ ਹੁਣ ਕੀ ਬਣਦਾ। ਅਤੇ ਜੇ ਤਾਂ ਜਾਇਆ ਗਿਆ ਤਾਂ ਨਰਮਾ, ਬਸ ਸਲਾਹ ਤਾਂ ਆਹੀ ਆ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਫਤਿਹ ਕਰ ਦਈਏ ਨਰਮੇ ਵਾਲਾ ਕੰਮ, ਦੇਖਦੇ ਹਾਂ ਚਲੋ। ਅਤੇ ਚਲੋ ਜੀ ਆਪਣਾ ਜਸ਼ਨ ਆਉਣ ਵਾਲਾ ਗਾ ਅਤੇ ਫਿਰ ਆਪਾਂ ਡੈਡੀ ਦੀ ਰੋਟੀ ਵੀ ਭੇਜਣੀ ਹੈ ਖੇਤ। ਅਤੇ ਜਸ਼ਨ ਦੇ ਡੈਡੀ ਵੀ ਅੱਜ ਝੋਨੇ 'ਤੇ ਸਪਰੇਅ ਕਰਦੇ ਸੀ, ਜਿਹੜਾ ਮੱਕੀ ਵਾਲਾ ਝੋਨਾ ਥੋੜ੍ਹਾ ਜਿਹਾ ਲੇਟ ਆਊਗਾ ਉਹ, ਕਿਉਂਕਿ ਮੱਕੀ ਆਪਣੀ ਲੇਟ ਹੀ ਵੱਢੀ ਸੀਗੀ। ਅਤੇ ਇਹਨਾਂ ਦੀ ਰੋਟੀ ਜਸ਼ਨ ਦੇ ਡੈਡੀ ਕਿਹਾ ਜਸ਼ਨ ਨੂੰ ਲੈਣ ਗਏ ਆ, ਤੇ ਡੈਡੀ ਆਪਣੇ ਜਿਹੜਾ ਝੋਨਾ ਆਪਾਂ ਵੱਢਿਆ ਉਹ ਬਾਹਣ ਵਾਹੀ ਜਾਂਦੇ ਆ, ਤਿਆਰ ਕਰੀ ਜਾਂਦੇ, ਕਹਿੰਦੇ ਤਿਆਰ ਕਰਕੇ ਰੱਖ ਦਈਏ, ਚਲੋ ਫਿਰ ਪਾਣੀ ਪੂਣੀ ਆਊਗਾ ਲਾ ਕੇ ਆਪਦੀ ਗੇਤੀ ਕਣਕ ਬੀਜਾਂਗੇ, ਕਿਉਂਕਿ ਤੁਹਾਨੂੰ ਪਤਾ ਗੇਤੀ ਕਣਕ ਬੀਜਾਂਗੇ ਉਹ ਜਿਹਾ ਝਾੜ ਵੱਧ ਦਿੰਦੀ ਆ ਹਨਾ, ਸੋਹਣੀ ਹੋ ਜਾਂਦੀ ਹੈ ਫਸਲ। ਤੇ ਬਾਕੀ ਹੁਣ ਆਇਆ ਵੀ ਕਹਿੰਦੇ ਫਿਰ ਇੱਕਦਮ ਸਾਰਾ ਵਾਹਣ ਤਿਆਰ ਕਰਨ ਵਾਲਾ ਹੋ ਜੂ, ਚਲੋ ਜਿਵੇਂ ਜਿਵੇਂ ਆਪਾਂ ਝੋਨਾ ਵਢਾਈ ਜਾਂਦੇ, ਜਿੰਨਾ ਜਿੰਨਾ ਥਾਂ ਦੋ ਦੋ ਕਿੱਲੇ ਢਾਈ ਢਾਈ ਜਿੰਨਾ ਜਿੰਨਾ ਥਾਂ ਹਨਾ ਉਹ ਵਿਹਲਾ ਹੋਈ ਜਾਂਦਾ, ਚਲੋ ਆਪਾਂ ਨਾਲ ਦੀ ਨਾਲ ਕਹਿੰਦੇ ਵੀ ਵਾਹ ਕੇ ਤਿਆਰ ਕਰਕੇ ਰੱਖ ਦਿੰਦੇ ਆ। ਤੇ ਚਲੋ ਜੀ ਆਪਾਂ ਗੱਲਾਂ ਗੱਲਾਂ 'ਚ ਵੀਡੀਓ ਨਹੀਂ ਕਰਦੇ ਵੱਡੀ, ਹੋਰ ਕੰਮ ਧੰਦੇ ਕਰਦੇ ਤੁਹਾਡੇ ਨਾਲ ਸ਼ੇਅਰ, ਫਿਰ ਆਪਾਂ ਚਾਹ ਚੂਹ ਪੀ ਲਈਏ ਕਿਰ, ਫਿਰ ਲਾਉਣੇ ਆਪਾਂ ਮੰਜਿਆਂ ਤੇ ਚਾਦਰਾਂ। ਤੇ ਬਾਕੀ ਆਪਣਾ ਕੰਮ ਦੀਵਾਲੀ ਤੋਂ ਪਹਿਲਾਂ ਸਫਾਈਆਂ ਵਾਲਾ ਜਮਾ ਏ ਟੂ ਜ਼ੈਡ ਕੰਪਲੀਟ ਹੋ ਗਿਆ, ਬਸ ਕੂਲਰ ਪੱਖੇ ਸਾਫ਼ ਕਰਨੇ ਆ ਦੋ, ਇੱਕ ਕੂਲਰ ਆਪਣਾ ਪਸ਼ੂਆਂ ਵਾਲਾ, ਇੱਕ ਆਪਣਾ ਆਹ ਵਾਲਾ ਕੂਲਰ, ਤੇ ਇੱਕ ਵੱਡਾ ਪੱਖਾ ਪਸ਼ੂਆਂ ਵਾਲਾ, ਇੱਕ ਛੋਟਾ ਆਪਣਾ ਟੈਂਪਰੇਰੀ ਜਿਹਾ ਜਿਹੜਾ ਕਦੇ ਲਾ ਦਿੰਦੇ ਸੀ ਪਸ਼ੂਆਂ ਨੂੰ, ਪਰ ਬਾਹਰ ਹੀ ਸੀ ਉਹ। ਤੇ ਉਹ ਦੋ ਦੋ ਪੱਖੇ ਦੋ ਕੂਲਰ ਸਾਫ਼ ਕਰਨੇ ਆ, ਤੇ ਜਾਂ ਆਪਣੀ ਫਰਿੱਜ ਸਾਫ਼ ਕਰਾਂਗੇ ਕਲੀਨ, ਤੇ ਜਾਂ ਆਪਣਾ ਚੌਂਤਰਾ ਜਿਹੜਾ ਦੀਵਾਲੀ ਤੋਂ ਦੋ ਇੱਕ ਦੋ ਦਿਨ ਪਹਿਲਾਂ ਧੋਵਾਂਗੇ ਉਹ। ਤੇ ਇੱਕ ਆਪਣੇ ਦੀਦੀ ਉਹਨਾਂ ਨਾਂ ਨਹੀਂ ਪਤਾ, ਬਲਜੀਤ ਨਾਂ ਤੋਂ ਪਤਾ ਨਹੀਂ I D ਉਹਨਾਂ ਦੀ, ਉਹ ਪੁੱਛਦੇ ਸੀ, ਕਹਿੰਦੇ ਤੁਸੀਂ ਜੇ ਧੋ ਦੇ ਧੋਤੇ ਕਿਉਂ ਨਹੀਂ, ਕਹਿੰਦੇ ਕਮਰੇ ਧੋਤੇ। ਥੋੜ੍ਹਾ ਜਿਹਾ ਜੀ ਪਾਣੀ ਦੀ ਉਹ ਹੈ ਆਪਣੇ ਹੈ ਨਾ ਵੀ ਤੰਗੀ ਰਹਿੰਦੀ ਹੈ, ਪਾਣੀ ਦੀ ਸ਼ੋਰਟੇਜ ਬਹੁਤ ਰਹਿੰਦੀ ਹੈਗੀ, ਤਾਂ ਕਰਕੇ ਤੁਹਾਨੂੰ ਜੇ ਤਾਂ ਬੰਬੀ ਵਗੈਰਾ ਹੋਵੇ ਹੈ ਨਾ ਫਿਰ ਤਾਂ ਵੀ ਬੰਦਾ ਕਿਵੇਂ ਵੀ ਪਾਣੀ ਚਲੋ ਵੀ ਕਮਰੇ ਵਗੈਰਾ ਧੋ ਲਏ। ਹੁਣ ਤਾਂ ਕਰਕੇ ਅਸੀਂ ਧੋਤੇ ਨੇ। ਕੁਛ ਸਾਡੇ ਕਮਰਿਆਂ ਦੀ ਥੋੜ੍ਹਾ ਜਿਹਾ ਐਂ ਡਰ ਲੱਗਦਾ ਵੀ ਜਿਹੜੇ ਹਿਸਾਬ ਦੇ ਸਾਡੇ ਕਮਰੇ 'ਚ ਤੇੜਾਂ ਤੂੜਾਂ ਜਿਹੀਆਂ ਕਾਫੀ ਚੱਲੀਆਂ ਪਈਆਂ, ਤਾਂ ਕਰਕੇ ਅਸੀਂ ਪਾਣੀ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਰੱਖਦੇ ਹਾਂ। ਚਲੋ ਵੀ ਚਲੋ ਜਦੋਂ ਵਾਹਿਗੁਰੂ ਨੇ ਹੈ ਨਾ ਵੀ ਵਧੀਆ ਫਸਲਵਾੜੀ ਸੁੱਖ ਨਾਲ ਵਧੀਆ ਹੱਥ ਸੌਖਾ ਕਰਿਆ, ਚਲੋ ਉਦੋਂ ਤਾਂ ਕਰਨਾ ਹੀ ਆ, ਮੂੰਹ ਸਿਰ ਘਰ ਦਾ ਕਰ ਲਾਂਗੇ ਹੈ ਨਾ, ਚਲੋ ਉਨੇ ਦਿਨ ਚਲੋ ਜਿਵੇਂ ਟਾਈਮ ਪਾਸ ਆਦੇ ਹੁੰਦਾ ਉਵੇਂ ਕਰ ਲਈਏ ਹੈ ਨਾ। ਤੇ ਤਾਂ ਕਰਕੇ ਜੀ ਆਪਾਂ ਜਿਹੜਾ ਕਿ ਧੋਤਾ ਨੀ ਗਾ ਆਪਾਂ ਆਪਾਂ ਬਸ ਤਾਂ ਕਰਕੇ ਪੋਚੇ ਲਾਏ ਆ, ਕਿਉਂਕਿ ਭੈਣ ਸੀ ਕਹਿੰਦੀ ਜੇ ਤੁਸੀਂ ਧੋ ਦਿੰਦੇ ਤਾਂ ਵਧੀਆ ਸੀਗਾ, ਤੇ ਤਾਂ ਕਰਕੇ ਆਪਾਂ ਧੋਤਾ ਨਹੀਂ ਜੀ, ਪੋਚਾ ਲਾ ਕੇ ਕਲੀਨ ਕਰਤਾ ਸੀ ਆਪਾਂ ਵਧੀਆ। ਪਰ ਕਮਰੇ ਜਿਹੜਾ ਕਿ ਵੀ ਜਾਲੇ ਵਗੈਰਾ ਲਾਉਣ ਨਾਲ ਤੇ ਰੇਤਾ ਮਿੱਟੀ ਕੱਢਣ ਨਾਲ, ਬਾਕੀ ਇੱਧਰ ਇੱਧਰ ਉੱਧਰ ਸਮਾਨ ਕਰਨ ਦੇ ਨਾਲ ਹੀ ਬਹੁਤ ਜ਼ਿਆਦਾ ਕਿ ਹੌਲੇ ਕਮਰੇ ਹੋ ਗਏ, ਬਹੁਤ ਵਧੀਆ ਹੋ ਗਏ। ਤੇ ਉਵੇਂ ਪਤਾ ਲੱਗਦਾ ਵੀ ਹਾਂ ਬਾਕੀ ਸਫਾਈ ਕਰੀ ਹੈ। ਤੇ ਜਸ਼ਨ ਦੇ ਡੈਡੀ ਆ ਗਏ, ਜਸ਼ਨ ਲੈ ਕੇ। ਜਸ਼ਨ ਦੇਖੋ ਇਹਨਾਂ ਨੇ ਅੱਜ ਨਾਭੀ ਮੁੱਕਾ ਪਾਇਆ, ਚਿੱਟਾ ਮੁੱਕਾ ਇਹਨਾਂ ਦਾ ਭਾਈ, ਇੱਕ ਪਾਟ ਗਿਆ ਇੱਕ ਰਹਿ ਗਿਆ, ਤੇ ਤਾਂ ਕਰਕੇ ਅੱਜ ਫਿਰ ਉਹ ਕਰਿਆ ਮੰਮੀ ਨੇ ਡੈਡੀ ਵਾਲਾ ਵੱਡਾ ਮੁੱਕਾ ਸੀ ਜਿਹੜਾ ਕੱਢ ਕੇ ਦੇਤਾ, ਫਿਰ ਉਹਦੇ ਦੋ ਬਣਾ ਲਏ, ਕਿਉਂਕਿ ਡੈਡੀ ਕੋਲੇ ਕਾਫੀ ਹੋਏ ਪਏ ਮੁੱਕੇ। ਤੇ ਹੁਣ ਉਹ ਤਾਂ ਇਹਨਾਂ ਕੋਲ ਹੈਗੇ ਆ ਜੀ ਚਿੱਟੇ, ਦੂਜੇ ਹੁੰਦੇ ਆ ਜਿਹੜੇ ਲੈਣਾ ਲਾਈਨਿੰਗ ਜੀ ਵਾਲੇ, ਪੱਟੀਆਂ ਜਿਹੀਆਂ ਲੱਗੀਆਂ ਹੁੰਦੀਆਂ ਹਰੀ ਕਿਸੇ ਤੇ ਉਹ ਹਨਾ, ਉਹ ਫਿਰ ਆਖ ਦਿੰਦੇ ਵੀ ਲੋਟ ਨਹੀਂ ਆਉਂਦੇ ਖੇਤ ਹਨਾ, ਬਾਹਲੇ ਖਰਾਬ ਹੋ ਜਾਣਗੇ। ਤੇ ਚਲੋ ਜੀ ਚਾਹ ਪਾਣੀ ਪੀ ਲਈਏ, ਫਿਰ ਮਿਲਦੇ। ਲਓ ਜੀ ਆਪਾਂ ਲੱਗ ਗਏ ਮੰਜਾ ਚਾਦਰਾਂ ਨਾਲ, ਇੱਕ ਵਜੇ ਤੇ ਮੈਂ ਲਾਤੀ, ਤੇ ਉਹ ਤਾਂ ਆਪਣੀ ਦੂਜੀ ਸੀਗੀ ਕੰਬਲ ਜਿਹਾ ਲਾ ਲਾਉਣਾ ਸੀ ਉੱਤੇ, ਕਿਉਂਕਿ ਉਹ ਮੰਜੇ ਤੇ ਇਹ ਵਾਲੀਆਂ ਚਾਦਰਾਂ ਲੋਟ ਨਹੀਂ ਆਉਂਦੀਆਂ, ਇਹ ਚਾਦਰਾਂ ਥੋੜੀਆਂ ਚੌੜੀਆਂ ਘੱਟ ਆ, ਮੰਜਾ ਆਪਣਾ ਚੜਾਈ ਲੰਬਾਈ ਦੇ ਵਿੱਚ ਬਹੁਤ ਜ਼ਿਆਦਾ ਤੇ ਬਾਹਲਾ ਜ਼ਿਆਦਾ ਰੇਤਾ ਹੈ ਨਹੀਂ ਖੈਰ ਮੰਜੇ।
ਤੇ ਮੈਂ ਕਿਹਾ ਚੱਲ ਇੱਕ ਵਾਰੀ ਆਪਾਂ ਧੋਤੇ ਹੋਏ ਆ ਪਹਿਲਾਂ, ਵਿਚਾਲ ਦੀ ਗਰਮੀ ਦੇ ਵਿੱਚ ਇੱਕ ਵਾਰੀ ਪਹਿਲਾਂ ਵੀ ਧੋਤੀਆਂ ਚਾਦਰਾਂ, ਝਾੜੇ ਝਾੜ ਝੂੜ ਕੇ ਮੰਜੇ ਲਾਏ ਸੀ। ਤੇ ਮੈਂ ਕਿਹਾ ਚਲੋ ਜੀ ਚਾਦਰਾਂ ਲਾ ਦਈਏ, ਹਜੇ ਟਾਈਮ ਪਿਆ ਗਾ ਕੰਮਾਂ ਕਾਰਾਂ ਦੇ ਵਿੱਚ। ਤੇ ਇਹ ਤਾਂ ਸੌਖੀਆਂ ਹੁੰਦੀਆਂ ਜੀ ਬਹੁਤ ਬਹੁਤ ਜ਼ਿਆਦਾ, ਚੜਾਉਣੀਆਂ ਵੀ ਸੌਖੀਆਂ ਤੇ ਆਪਣਾ ਕੀ ਨਾਂ ਲੈਂਦੇ ਆ ਵੀ ਸਿਉਣੀਆਂ ਵੀ ਸੌਖੀਆਂ। ਜਿਹੜੀ ਦੂਜਾ ਕੰਬਲ ਜਿਹਾ ਆਪਾਂ ਲਾਉਣੇ ਉਹ ਬਹੁਤ ਔਖਾ। ਚਲੋ ਜੀ ਹੁਣ ਕੇਰਾ ਫਿਕਰ ਜਿਹਾ ਨਿਬੜ ਗਿਆ ਹੈ ਤੇ ਵਿੱਚ ਦੀ ਫੇਰ ਧੋ ਦਾਂਗੇ। ਚਲੋ ਆਦੇ ਹੁੰਦੇ ਆ ਦਵਾਈ ਦੀਵਾਲੀ ਦੀ ਸਫਾਈ ਕਰਦੇ ਆ ਜਦੋਂ ਹਨਾ, ਸਾਰਾ ਕੁਝ ਵਧੀਆ ਕਲੀਨ ਹੋ ਜਾਂਦਾ ਵਾ। ਚਾਦਰਾਂ ਤੋਂ ਲੈ ਕੇ ਨਿੱਕੀਆਂ ਮੋਟੀਆਂ ਚੀਜ਼ਾਂ ਤੋਂ ਲੈ ਕੇ ਸਫਾਈਆਂ ਕਮਰਿਆਂ ਤੱਕ ਸਾਰਾ ਕੁਝ ਕਲੀਨ ਹੋ ਜਾਂਦਾ ਵਧੀਆ ਏ ਟੂ ਜ਼ੈਡ। ਇਹ ਆਪਾਂ ਨੂੰ ਜੀ ਆਪਾਂ ਲਈਆਂ ਸੀ ਇਹ ਚਾਰ ਸੌ ਦੀਆਂ ਚਾਰ ਚਾਦਰਾਂ ਲਈਆਂ ਸੀ, ਚਾਰ ਸੌ ਦੀਆਂ ਚਾਰ। ਤੇ ਵਧੀਆ ਹੁੰਦੀਆਂ ਇਹ ਨਾ, ਕਾਫੀ ਸਾਲ ਦਾ ਹੋ ਚੱਲ ਜਾਂਦੀਆਂ ਇਹ। ਜਿਵੇਂ ਕੱਪੜਾ ਵਾਧਾ ਵਾਧਾ ਜਿਹਾ ਹੁੰਦਾ, ਜਿਵੇਂ ਆਪਣੇ ਆਹ ਬਲੈਨਾਂ ਵਾਲਾ ਕੱਪੜਾ ਨਹੀਂ ਹੁੰਦਾ, ਉਵੇਂ ਉਸ ਤਰ੍ਹਾਂ ਹੁੰਦਾ ਕੱਪੜਾ। ਤੇ ਸਾਨੂੰ ਰੰਗ ਵੀ ਠੀਕ ਲੱਗਿਆ ਵੀ ਉਹ ਆਪਣੇ ਤਾਂ ਕੋਈ ਜਿਵੇਂ ਛੋਟਾ ਜਵਾਕ ਵੀ ਹੈ ਨਹੀਂ ਤੇ ਵੀ ਇੰਨੀਆਂ ਛੇਤੀ ਮੈਲੀਆਂ ਵੀ ਨਹੀਂ ਹੁੰਦੀਆਂ। ਤੇ ਪਰ ਫੇਰ ਵੀ ਸੋਹਣਾ ਸੀ, ਡਿਜ਼ਾਈਨ ਵੀ ਸੋਹਣਾ ਸੀ ਤੇ ਰੰਗ ਵੀ ਮੈਲ ਖੋਰਾ ਜਿਹਾ ਵਧੀਆ, ਜ਼ਿਆਦਾ ਆਏ ਨੀਗਾ ਵੀ ਹੁਣ ਵੀ ਵੀ ਹਨਾ ਹਫ਼ਤੇ ਦੇ ਵਿੱਚ ਹੀ ਖਰਾਬ ਨਾ ਹੋ ਜਾਣ। ਕਈ ਵਾਰੀ ਆ ਤੁਹਾਨੂੰ ਪਤਾ ਲਿਬੜੇ ਲੁਬੜੇ ਪੈਰ ਲੈ ਕੇ ਆ ਜਾਂਦੇ ਜਦੋਂ ਖੇਤੋਂ ਆਉਂਦੇ ਆ, ਐਵੇਂ ਬਹਿ ਜਾਂਦੇ ਆ ਫਿਰ ਤੇ ਵਾਹਵਾ ਚਿਰ ਉਹ ਹੋ ਜਾਂਦਾ ਫਿਰ। ਨਹੀਂ ਤਾਂ ਜੇ ਫਿੱਕੇ ਜਿਹੇ ਰੰਗ ਲੱਗੇ ਨਾ, ਉਹ ਬਾਹਲੀ ਛੇਤੀ ਧੋਣ ਵਾਲੀਆਂ ਹੁੰਦੀਆਂ, ਗੁੰਗਲੇ ਜਿਹੇ ਹੋ ਜਾਂਦੇ ਆ। ਚਲੋ ਜੀ ਬਸ ਹੁਣ ਸਿਉਂ ਦੂੰ, ਇੱਕ ਰਹਿ ਗਿਆ ਮੇਰੇ ਕੋਲ ਮੰਜਾ, ਦੋ ਦੇ ਕੱਲ੍ਹ ਲਾਤੀਆਂ ਸੀਗੀਆਂ ਤੇ ਤਿੰਨ ਦੇ ਅੱਜ ਲਾ ਲਾ ਦੂੰਗੀ, ਇੱਕ ਦੇ ਲਾ ਦੇਵਾਂ, ਇੱਕ ਆਹ ਲਾ ਰਹੇ ਆ, ਇੱਕ ਰਹਿ ਗਿਆ ਇਹ ਤੋਂ ਬਾਅਦ। ਟਾਈਮ ਨਹੀਂ ਲੱਗਦਾ ਜੀ ਬਸ ਕਿ ਰਾਤ ਹੁੰਦੇ ਆ ਘੌਲ ਵੱਡੀ ਹੁੰਦੀ ਆ। ਬਾਕੀ ਆਦੇ ਹੁੰਦੇ ਜਿਹੜਾ ਕੰਮ ਹੋ ਜੇ ਹਨਾ ਟਾਈਮ ਨਾਲ, ਟਾਈਮ ਸਿਰ। ਹੁਣ ਜਿਵੇਂ ਕੱਲ੍ਹ ਵਾਲੀਆਂ ਚਾਦਰਾਂ ਸੀਗੀਆਂ, ਉਹ ਕੱਲ੍ਹ ਧੋਤੀਆਂ ਸੀ ਜਿਹੜੀਆਂ, ਉਹ ਕੱਲ੍ਹ ਹੀ ਲਾਤੀਆਂ, ਫਿਕਰ ਨਿਬੜ ਗਿਆ। ਹੁਣ ਜਿਵੇਂ ਅੱਜ ਆਹ ਧੋਤੀਆਂ ਸੀਗੀਆਂ, ਇਹ ਅੱਜ ਲਾ ਦਾਂਗੇ, ਇਹਨਾਂ ਦਾ ਫਿਕਰ ਨਿਬੜ ਜੂਗਾ।
ਲਓ ਜੀ, ਬਹੁਤ ਹੀ ਜ਼ਿਆਦਾ ਸੌਖੀਆਂ ਨਾ ਇਹ ਲਾਉਣੀਆਂ, ਟਾਈਮ ਨਹੀਂ ਲੱਗਦਾ, ਬਸ ਪੰਜ ਮਿੰਟਾਂ ਦਾ ਕੰਮ ਹੁੰਦਾ। ਜਿਵੇਂ ਜਿਵੇਂ ਆਦੇ ਹੁੰਦੇ ਜੀ ਹਨਾ, ਮਾਹੌਲ ਚੇਂਜ ਹੁੰਦਾ, ਉਵੇਂ ਉਵੇਂ ਸੌਖਾ ਸੌਖੇ ਹੋਈਦਾ ਹਨਾ। ਅੱਗੇ ਦੂਜੀਆਂ ਚਾਦਰਾਂ ਹੁੰਦੀਆਂ ਲਾਈ ਜਾਂਦੇ, ਕਦੇ ਕਾਸੇ ਦੀ ਬਣਾ ਲਈ, ਕਦੇ ਕਾਸੇ ਦੀ ਬਣਾ ਲਈ, ਕੱਪੜਿਆਂ ਦੀਆਂ ਜੋੜ ਜੋੜ ਕੇ ਲਾਈ ਜਾਂਦੇ। ਪੁਰਾਣੇ ਕੱਪੜਿਆਂ ਦੀਆਂ ਮੰਮੀ ਵਰਗੀਆਂ ਬਣਾਉਂਦੀਆਂ, ਫਿਰ ਉਹ ਲਾਉਂਦੇ, ਫਿਰ ਉਹਨਾਂ ਦੇ ਤਣੀਆਂ ਤੁਣੀਆਂ ਲਾਉਂਦੇ, ਫਿਰ ਤਣੀਆਂ ਬੰਨ੍ਹਦੇ। ਅੱਜ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਹੈ ਜੀ, ਪਤਾ ਨਹੀਂ ਕਿਵੇਂ ਨਾ ਦਹਿਮ ਜਿਹਾ ਹੋਇਆ ਪਿਆ ਗਾ। ਕੱਲ੍ਹ ਵੀ ਜ਼ਿਆਦਾ ਸੀਗੀ ਗਰਮੀ, ਅੱਜ ਵੀ ਜ਼ਿਆਦਾ ਗਰਮੀ। ਮੈਂ ਬਾਹਰ ਆਏ ਲਾਉਣ ਲੱਗ ਗਈ, ਮੈਂ ਕਿਹਾ ਚਲੋ ਅੰਦਰ ਝਾੜਨੀਆਂ ਕਰਨੀਆਂ ਬਾਹਰ, ਮੈਂ ਕਿਹਾ ਮੰਜੇ ਝਾੜਨੇ ਆ, ਤੇ ਮੈਂ ਕਿਹਾ ਫੇਰ ਹੁਣ ਮੈਂ ਕਿਹਾ ਚਲ ਇੱਥੇ ਹੀ ਲਾ ਦਿੰਦੀ ਆ, ਅੰਦਰ ਫੇਰ ਚੱਕ ਲੋ ਧਰ ਲੋ ਹੋਈ ਜਾਂਦੀ ਹੈ। ਜਸ਼ਨ ਆਪਣਾ ਸਕੂਲੋਂ ਆਉਣ ਸਾਰ ਉਹਨੂੰ ਤਾਂ ਬਾਹਲਾ ਚਾਅ ਰਹਿੰਦਾ ਜੀ ਬਾਹੁਣ ਦਾ, ਨਾਲ ਦੀ ਨਾਲ ਖੇਤ ਟੱਪ ਗਿਆ। ਤੇ ਮੰਮੀ ਤੇ ਡੈਡੀ ਗਏ ਆ ਜੀ, ਬੈਠਣ ਗਏ ਆ ਕਿਸੇ ਦੇ, ਮਰਗ ਹੋ ਗਈ ਸੀਗੀ ਮੰਮੀ ਦੇ ਪੇਕਿਆਂ ਤੋਂ ਵੀ ਵੀ ਵਿਆਹੀ ਆ ਇੱਥੇ ਘਰਾਂ ਚੋਂ ਹੀ ਆ ਉੱਥੋਂ ਮੰਮੀ, ਜਿੱਥੇ ਆਪਣੇ ਮੰਮੀ ਆ ਜਿੱਥੋਂ ਜੋਧਪੁਰ ਦੇ ਉੱਥੋਂ ਦੀ ਆਪਣੇ ਇੱਥੇ ਕੋਲ ਹੀ ਵਿਆਹੀ ਆਪਣਾ, ਆਪਣੇ ਨਾਲ ਹੀ ਆ ਪਿੰਡ ਘੁੱਕਿਆਂ ਵਾਲੀ। ਤੇ ਉਹਦਾ ਘਰ ਵਾਲਾ ਵੀ ਇੱਕ ਹਿਸਾਬ ਨਾਲ ਤਾਂ ਸਾਡਾ ਮਾਸੜ ਹੀ ਲੱਗਿਆ, ਤੇ ਉਹ ਮੁੱਕ ਗਏ ਸੀਗੇ ਤੇ ਉਹਨਾਂ ਦੇ ਗਏ ਆ ਬੈਠਣ। ਕਹਿੰਦੇ ਵੀ ਚਲੋ ਭੋਗ ਤੇ ਤਾਂ ਜਾਣਾ ਹੀ ਜਾਣਾ ਹਨਾ, ਪਹਿਲਾਂ ਵੀ ਹੱਕ ਬਣਦਾ ਜਾ ਕੇ ਆਈਏ। ਤੇ ਉਹਦੇ ਜਿੱਦੇ ਸੰਸਕਾਰ ਸੀਗਾ ਉਹਦੇ ਮੰਮੀ ਇੱਥੇ ਹੈ ਨਹੀਂ ਸੀਗੇ, ਮੰਮੀ ਸੀਗੇ ਮਾਮੇ ਦੇ ਪਿੰਡ ਜੋਧਪੁਰ, ਤਾਂ ਕਰਕੇ ਫਿਰ ਉਦੋਂ ਜਾਇਆ ਨਹੀਂ ਗਿਆ। ਹੁਣ ਆਂਹਦੇ ਹੁਣ ਜਾ ਕੇ ਆਉਣੇ। ਤੇ ਫਿਰ ਡੈਡੀ ਜਸ਼ਨ ਆ ਗਿਆ ਜਦੋਂ, ਜਸ਼ਨ ਨੇ ਫਿਰ ਟਰੈਕਟਰ ਤੇ ਆਪਦੀ ਡਿਊਟੀ ਸਾਂਭ ਲਈ ਤੇ ਡੈਡੀ ਉੱਥੇ ਜਾ ਵੜੇ। ਦੋਨੇ ਪਿਓ ਪੁੱਤ ਹੁਣ ਉਹ ਖੇਤ ਨੇ ਵਾਹੀ ਜਾਂਦੇ ਆ। ਤੇ ਮੈਂ ਕਿਹਾ ਚਲੋ ਆਪਾਂ ਕੰਮ ਕਰ ਲਈਏ, ਉਹਨੇ ਚਾਦਰਾਂ ਲਾ ਲਈਏ। ਸਾਰਾ ਦਿਨ ਆਈਂ ਟੱਪ ਜਾਂਦਾ ਜੀ, ਇੱਕ ਤਾਂ ਦਿਨਾਂ ਦਾ ਫਰਕ ਪੈ ਗਿਆ ਹਨਾ, ਛੋਟੇ ਹੋ ਗਏ ਦਿਨ, ਬਸ ਕੰਮ ਧੰਦਾ ਨਿਬੇੜਦੇ ਕਰਦੇ ਨਾ, ਬਸ ਜਦੋਂ ਨੂੰ ਨਹਾਉਣੇ ਆ ਬਾਰਾਂ ਵੱਜ ਜਾਂਦੇ ਆ। ਮੁੜ ਕੇ ਫਿਰ ਘੰਟਾ ਖੰਡ ਤੁਹਾਨੂੰ ਪਤਾ ਫੋਨ ਦਾ ਚਸਕਾ ਜਿਹੜਾ ਆਂਹਦੇ ਹੁੰਦੇ ਮਾੜਾ ਹਨਾ, ਦੇਖਣ ਲੱਗ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਫਿਰ ਕਦੋਂ ਦੋ ਵੱਜ ਜਾਂਦੇ ਆ। ਚਲੋ ਜੀ ਆਪਾਂ ਲਾ ਲਈਏ ਚਾਦਰ, ਫਿਰ ਵੀਡੀਓ ਹੋ ਜੂਗੀ ਮਾੜੇ ਜਿਹੇ ਨਾਲ ਬਾਹਲੀ ਲੰਮੀ। ਲਓ ਜੀ ਨੀਰਾ ਚਾਰਾ ਪਾਤਾ ਆਪਾਂ ਤੇ ਗੋਹਾ ਕੂੜਾ ਸਿੱਟਤਾ, ਫਤਿਹ ਆ ਕੰਮ। ਹੁਣ ਆਪਾਂ ਕੱਦੂ ਲੈਣ ਆਏ ਸੀ, ਪਾਣੀ ਲੱਗਿਆ ਉਹ ਵੇਖੀ ਉੱਧਰ ਪਾਣੀ ਵੜ ਗਿਆ ਜੀ, ਤੂੜੀ ਤੇ ਨਹੀਂ ਬਣਾਈ। ਹੁਣ ਆਪਾਂ ਨੂੰ ਹਿਸਾਬ ਕੁ ਦਾ ਕੱਦੂ ਥਿਆ ਇਹਨੂੰ ਬਾਹਲਾ ਦਾ ਪੱਕਿਆ ਨਹੀਂ।
ਆ ਲੱਗੇ ਤਾਂ ਪਏ ਸੀ ਨਿੱਕੇ ਇੰਨੇ ਇੰਨੇ ਆਹ ਸੀ ਪਿੱਛੇ।
ਕਿੱਥੇ ਪੁੱਤ ਖੜ ਜਾ, ਮੈਂ ਦੇਖਦੀ ਆ ਇੱਧਰ, ਮੈਂ ਕਿਹਾ ਹਵਾ ਜੀ ਲੱਗਦੀ ਆ।
ਇੱਧਰ ਬਾਹਲੇ ਵਧੀਆ ਕਿੰਨੇ ਰਾਏ ਖੜੇ ਆ ਜਸ਼ਨ।
ਅਮਰੂਦ ਹੈਗੇ।
ਦੇਖਦੇ ਆ ਅਮਰੂਦ ਤੇਰਾ ਕੱਦੂ ਭਾਲ ਲਾ। ਕਿੱਥੇ ਖੜੇ ਨਿੱਕੇ ਨਿੱਕੇ ਦੱਸੀ ਮੈਨੂੰ। ਮੈਂ ਨਹੀਂ ਦੱਸਿਆ
ਹੂੰ।
ਕਿੱਥੇ,
ਆ ਸੀਗਾ।
ਮੈਨੂੰ ਤਾਂ ਦਿਸਿਆ ਨੀ। ਇਹ ਕੱਚਾ ਪੁੱਤ, ਸ਼ਾਬਾਸ਼ ਏ ਤੇਰੇ। ਤੈਨੂੰ ਸਬਜ਼ੀ ਲੈਣ ਭੇਜ ਦੇ, ਮੈਨੂੰ ਲੱਗਦਾ ਤੂੰ ਤਾਂ ਕਦੀ ਪੱਤਰ ਖਾ ਲੈ। ਹੂੰ ਹੁਣ ਤਾਂ ਬਸ ਬੱਲਾਂ ਦੀਆਂ ਨਾ ਉਹ ਪੂ ਲੱਗੇ ਤਾਂ ਬਹੁਤ ਪਏ ਨਿੱਕੇ ਨਿੱਕੇ, ਪਰ ਆਪਾਂ ਨੂੰ ਤਾਂ ਸਬਜ਼ੀ ਵਾਸਤੇ ਨਹੀਂ ਧਾਰਨਾ। ਉਹ ਖੜਾ ਉੱਤੇ। ਲਓ ਜੀ, ਆਪਾਂ ਚੀਰਨ ਲੱਗ ਗਏ ਸਬਜ਼ੀ। ਜਸ਼ਨ ਦੇ ਡੈਡੀ ਵੀ ਆ ਗਏ ਖੇਤੋਂ। ਆ ਕਿੱਦਾਂ ਦਾ ਪਾਣੀ ਪਿਆ ਸੀ, ਬੋਤਲ ਚੱਕ ਕੇ ਕਿ ਪਾਣੀ ਪੀ ਲਓ ਕਿ ਤੁਹਾਡੀ ਢੂਹੀ ਨਹੀਂ ਦੁਖਣੀ, ਗੰਗਾ ਜਲ ਆ ਕੇ ਲੈ।
ਲੈ ਲਓ ਗੰਗਾ ਜਲ ਲੈਣਾ।
ਹੂੰ ਕਿੱਦਾਂ ਦਾ ਪਿਆ ਇਹ ਸਿੱਟਣ ਵਾਲਾ
ਹੂੰ ਮੰਤਰਿਆ ਹੋਇਆ ਹੈ।
ਨਾ। ਤੁਸੀਂ ਪੀ ਲਓ, ਸਾਨੂੰ ਤਾਂ ਨਹੀਂ ਲੋੜ।
ਜਦ ਕਹਿੰਦੇ ਮੈਨੂੰ ਬਚਾ ਤਾਂ ਮੈਂ ਜਲਦੀ ਭਰ ਕੇ ਲੈ ਕੇ ਆਉਂਦੀ ਭਾਲੀ, ਅੱਧਾ ਪੀ ਲੈ ਜਾ ਕੇ।
ਫਿਰ ਪੀ ਆ।
ਤੁਸੀਂ ਪੀਓ, ਖੇਤੋਂ ਆਏ ਹੋ, ਹੁਣ ਤੁਹਾਨੂੰ ਬਾਹਲੀ ਲੋੜ ਹੈ।
ਆਹੋ,
ਇਹ ਮੈਨੂੰ
ਨਹੀਂ, ਅਸੀਂ ਤਾਂ ਪੀ ਲਿਆ ਘਰੇ।
ਮੈਂ ਤਾਂ ਅੰਦਰਲਾ ਪਾਣੀ ਵਰਤਦਾ।
ਮੈਂ ਤਾਂ ਚਾਹ ਪੀ ਕੇ
ਅੱਛਾ ਲਓ ਜੀ, ਐਡੇ ਸੋਹਣੇ ਕੱਚੇ ਕੱਚੇ ਕੱਦੂ ਲਿਆਏ ਆ।
ਕੀ ਹੋ ਗਿਆ?
ਜਸ਼ਨ, ਤੇਰੀ ਮਾਸੀ ਕੇ ਫੜਾਇਆ ਦੋ। ਲੈ ਤੇਰੀ ਮਾਸੀ ਕੇ ਫੜਾਇਆ। ਜਾਨਾ ਹੁਣ ਤੂੰ? ਪਾਪਾ ਜਾਂਦਾ ਕਿ ਨਹੀਂ? ਨਹੀਂ ਤਾਂ ਤੂੰ ਫੜਾਇਆ ਜਾ ਵੜਾ। ਜਾਂਦੇ ਆ ਡੈਡੀ ਲੈ, ਫਿਰ ਡੈਡੀ ਲੈ ਜਾਣਗੇ। ਕੱਚੇ ਕੱਚੇ ਲਿਆਈਆਂ ਭਾਲ ਕੇ ਮੈਂ। ਹੁਣ ਤਾਂ ਨਾ ਏਦੂ ਬਾਅਦ ਕਈ ਦਿਨ ਨਹੀਂ ਲਿਆਉਂਦੇ ਹੁਣ।
ਉਹਦੇ ਝਗੜੇ ਇੱਕ।
ਨਹੀਂ ਹੈ। ਕਿੱਥੇ ਖੜਾ?
ਦਿਨਾਂ 'ਚ ਹੋ ਜਾਣਗੇ ਹੁਣ ਜਿਹੜੇ ਹੋਰ ਚਲਾ ਕੇ ਚੱਕ ਰੱਖੇ।
ਕਿੱਥੇ ਖੜਾ? ਕਿੱਥੇ? ਉਹ ਪੱਕਿਆ ਹੈ।
ਕੱਚਾ ਹੈ।
ਮੈਨੂੰ ਤਾਂ ਨਹੀਂ ਦਿਸਿਆ ਉਹਦੇ, ਮੈਂ ਤਾਂ ਆਹੀ ਲਿਆਈ ਆ।
ਮਿਲ ਗਿਆ।
ਬੜੇ ਵਧੀਆ ਕੱਚੇ ਕੱਚੇ।
ਮੱਛਰ ਪੈ ਗਿਆ। ਹਾਂ।
ਲਓ ਧਰ ਲਈਏ ਦਾਲ ਸਬਜ਼ੀ। ਤੇ ਮੁੱਲ ਢਾਈ ਲੱਖ ਰੁਪਇਆ।
ਨੀਲੀ ਰਾਵੀ ਆ।
ਹੂੰ
ਲਿਆਉਣਾ ਨਹੀਂ ਮੈਂ। ਖਾਣੇ ਅਮਰੂਦ?
ਲਓ ਜੀ, ਜਸ਼ਨ ਲੈ ਆਇਆ ਅਮਰੂਦ। ਅੱਜ ਤਾਂ ਵਧੀਆ ਲੈ ਆਇਆ ਹਨਾ, ਪਰ ਜਿਹੜਾ ਪੌਦੇ ਨੇ ਸੀ ਥੋੜੇ ਜ਼ਿਆਦੇ ਜ਼ਿਆਦੇ ਕਿਰੇ ਸੀ।
ਕਹੀ ਜੀ ਤੂੰ ਥੋੜੇ ਹਰੇ ਆ।
ਨਹੀਂ, ਸਵਾਦ ਹੈ, ਪੋਲੇ ਹੈ।
ਦੰਦੀ ਵੱਢ ਕੇ ਦੇਖੀ ਆ, ਸਹੀ ਹੈ।
ਹਟ ਜਾ।
ਤਾਂ ਬਾਹਲੇ ਡਾਂਸ ਕਰਦੀ ਹੈ।
ਖਾਣੇ ਆ?
ਹੈਂ, ਚੀਰ ਲਾ, ਖਾ ਲਾ, ਨਹੀਂ ਤਾਂ ਤੂੰ ਖਾ ਲਿਆ।
ਆਈ ਖਾਊਂਗਾ।
ਹਾਂ।
ਲਓ ਜੀ, ਆਪਾਂ ਲਾ ਕੇ ਧਾਰਾਂ ਕੱਢਣ। ਸਬਜ਼ੀ ਆਪਾਂ ਬਣਾਇਆ ਏ। ਬਸ ਦੁੱਧ ਬਾਅਦ ਜਿਹੜਾ ਦਿਨ ਵਾਲਾ ਸੀ ਉਹ ਧਰਿਆ ਗਰਮ, ਤੇ ਹੁਣ ਆਪਾਂ ਆਹ ਦੁੱਧ ਬਾਅਦ ਸਾਂਭ ਕੇ ਆਹ ਆਪਣੀ ਸੂਣ ਵਾਲੀ ਹੈ ਜੀ। ਬਸ ਇੱਕ ਭੈਣ ਪੁੱਛਦੀ ਸੀ, ਕਹਿੰਦੀ ਦੀਦੀ ਹੁਣ ਕਿੰਨਾ ਦੁੱਧ ਦਿੰਦੀ ਆ? ਇਹ ਦੁੱਧ ਦਿੰਦੀ ਆ ਜੀ ਬਸ ਚਾਰ ਚਾਰ ਕਿਲੋ ਮਸਾਂ ਹੀ ਹੁੰਦਾ ਦੋਨੇ ਟਾਈਮਾਂ ਦਾ। ਤੇ ਕੁਛ ਆਪਣੇ ਇਹਦਾ ਸਾਲ ਦਾ ਗੈਪ ਪਾਤਾ ਇਹਨੇ ਵਿੱਚ, ਸਾਲ ਪਹਿਲਾਂ ਬਣੀ ਨਹੀਂ, ਸਾਲ ਤੋਂ ਬਣੀ ਹੈ।
ਪਾਪਾ।
ਤੇ ਜਦੋਂ ਸੂ ਪੈਂਦੀ ਉਦੋਂ ਦੁੱਧ ਸੋਹਣਾ ਹੁੰਦਾ ਇਹਦੇ ਥੱਲੇ, ਪੰਦਰਾਂ ਸੋਲਾਂ ਲੀਟਰ ਦੁੱਧ ਹੁੰਦਾ, ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਹੁੰਦਾ। ਆ ਇਹ ਸਾਡੀ ਪਤਾ ਕੀ ਹੈ, ਆਏ ਆ ਸਾਡੀ ਗਾਂ ਇਹ, ਜਿੰਨੀ ਇਹਦੀ ਸੇਵਾ ਕਰ ਲੈਂਦੇ ਆ ਓਨਾ ਦੁੱਧ ਕੱਢ ਲਓ। ਸਾਡੇ ਸਾਰੇ ਪਸ਼ੂ ਹੀ ਆਏ ਆ।
ਲਓ ਜੀ, ਦੁੱਧ ਬਾਅਦ ਆਪਣਾ ਗਰਮ ਹੋ ਗਿਆ ਤੇ ਬਸ ਮੈਂ ਆਟਾ ਗੁੰਨਣ ਲੱਗ ਗਈ। ਮੈਂ ਕਿਹਾ ਕੋਲੇ ਦੁੱਧ ਕੜੀ ਜਾਂਦਾ, ਫਿਰ ਬਸ ਪਤੀਲੀ ਪਤਾਲੀ ਮਾਂਜ ਕੇ ਬਸ ਰੋਟੀ ਲੱਗ ਜਾਣੀ। ਇਹ ਤੋਂ ਬਾਅਦ ਤਾਂ ਜੀ ਬਸ ਦਿਨ ਜਾਂ ਮਿੰਟੋ ਮਿੰਟ ਹੀ ਜਾਂਦਾ। ਜਸ਼ਨ ਦੇ ਡੈਡੀ ਦਾ ਅੱਜ ਕੱਢਿਆ ਅਚਾਰ, ਲੜ ਲੜ ਕੇ ਆਖਿਆ, ਮੈਂ ਕਿਹਾ ਅਚਾਰ ਕੱਢ ਦੋ ਟਾਈਮ ਨਾਲ, ਹੋਰ ਨੇ ਉੱਥੇ ਸੋਤਾ ਹੋ ਜਾਂਦਾ ਮੁੜ ਕੇ।
ਹੂੰ।
ਐਦੂ ਬਾਅਦ ਤਾਂ ਦਿਨ ਮਿੰਟੋ ਮਿੰਟ ਹੀ ਜਾਂਦਾ। ਬੜੇ ਦਿਨ ਖੜੇ ਖੜੇ ਕੱਢੇ ਵਧੀਆ। ਹੂੰ।
ਕੱਢਿਆ ਯਾਰ।
ਹੋਰ ਤੇ ਮੰਮੀ ਦਿਖਾਈ ਜਾਂਦੇ ਜੀ ਕੁਛ ਹੁਣ ਪਾਣੀ। ਹਜੇ ਮੈਂ ਆਹ ਟੋਪ ਹੋਇਆ ਜਿਹਦੇ ਨਾਲ ਦਾਣ ਫੀਡ ਪਾਉਣੇ ਹੁੰਦੇ ਆ, ਸਵਾਹ ਸੁੱਟ ਕੇ ਆਉਣੀ ਆ। ਉਦੋਂ ਮੈਂ ਭੁੱਲ ਗਈ ਜਦੋਂ ਸਬਜ਼ੀ ਸਬਜ਼ੀ ਧਰ ਕੇ ਤੇ ਬਸ ਫੋਨ ਚੱਕ ਲਿਆ। ਵੀਡੀਓ ਜੀ ਐਡਿਟ ਕਰਨ ਲੱਗੀ ਮਾੜੀ ਮੋਟੀ ਜੀ, ਮੈਂ ਕਿਹਾ ਵੀ ਦੇਖ ਲਈਏ ਕਿਵੇਂ ਕੁਛ ਆ, ਤੇ ਬਸ ਮੁੜ ਕੇ ਭੁੱਲ ਗਈ। ਹੁਣ ਆਟਾ ਉਟਾ ਗੁੰਨ ਕੇ ਹੁਣ ਸੁੱਟ ਕੇ ਆਉਣੀ ਆ ਸਵਾਹ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਹੁੰਦੇ ਆ ਹਨਾ, ਵਧੀਆ ਲੱਗਦਾ ਕਮੈਂਟ ਪੜ੍ਹ ਕੇ। ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਕਿਉਂਕਿ ਇਸ ਤੋਂ ਬਾਅਦ ਤਾਂ ਕੁਝ ਨਹੀਂ ਦੱਸਣਾ, ਦਿਨ ਦਾ ਛਪਾ ਹੋਣ ਲੱਗ ਗਿਆ। ਤੇ ਸਾਰੇ ਭੈਣ ਭਰਾਵਾਂ ਨੂੰ ਜੀ ਵੀਡੀਓ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।